कैसा लग रहा है, फर्स्ट टाइम आप ब्लड दे रहे हो?
बहुत अच्छा लग रहा है और एक अच्छे कॉज की तरफ दे रहे हैं, तो उसके लिए भी बहुत अच्छा फील हो रहा है।
मन में क्या सोचा आपने जब खूनदान आप कर रहे थे, क्या सोचा?
एक किसी की हेल्प के बारे में सोचा और एक अच्छे कॉज के लिए सोचा और thanks to आप लोगों को जिन्होंने ये ऑर्गेनाइज किया, ताकि बहुत सारे लोगों के लिए जो इसकी हेल्प हो सके।
क्या नाम है आपका?
मेरा नाम अंशिका है।
बहुत अच्छा लग रहा है। भगवान ने हमें ये सोच दी, हमें अच्छे काम के लिए प्रेरित किया। Thanks to God and thanks to all of you कि आप लोग ऐसे एफर्ट्स करते हैं और हम आगे निकल के आते हैं। Thank you very much.
ਹੋਰ ਵੀ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ ਹੈਗਾ?
बिल्कुल आना चाहिए।
ਖੂਨਦਾਨ ਕਰਨ ਦੇ ਨਾਲ ਕੋਈ ਦਿੱਕਤ ਤਾਂ ਨਹੀਂ ਆਉਂਦੀ?
नहीं, बिल्कुल कोई दिक्कत नहीं है। यहाँ पे सारा स्टाफ भी बहुत कोऑपरेटिव है, बहुत अच्छा लगा। Thank मीनू अग्रवाल।
ਕੀ ਨਾਮ ਹੈ ਮੈਮ ਤੁਹਾਡਾ? ਕਿੱਦਾਂ ਦਾ ਲੱਗ ਰਿਹਾ ਜੀ, ਤੁਸੀਂ ਆਪਣੇ ਪਤਨੀ ਦੇ ਨਾਲ ਆਏ ਹੋ ਔਰ ਬਲੱਡ ਡੋਨੇਟ ਕੀਤਾ ਹੈਗਾ ਜੀ?
ਹਾਂਜੀ, ਬਹੁਤ ਅੱਛਾ ਲੱਗ ਰਿਹਾ ਜੀ ਔਰ ਖਾਸ ਕਰਕੇ ਬਲੱਡ ਡੋਨਰ ਡੇ ਤੇ ਆਣਾ ਇੱਕ ਆਪਣੇ ਆਪ ਦਾ ਸੁਭਾਗਿਆ ਹੈ ਵੀ ਚਲੋ ਅੱਛੇ ਦਿਨ ਤੇ ਆਪਾਂ ਕੀਤਾ। ਸੈਕਿੰਡ ਟਾਈਮ ਅਸੀਂ ਦੋਨਾਂ ਨੇ ਇਕੱਠੇ ਕੀਤਾ। ਅੱਗੇ ਉਹ ਜਦੋਂ ਪੰਜਾਬ ਕੇਸਰੀ ਜਗਤ ਨਾਰਾਇਣ ਜੀ ਦਾ ਸੀ, ਉਦੋਂ ਉਸ ਟਾਈਮ ਅਸੀਂ ਦੋਨਾਂ ਨੇ ਅਨਿਲ ਬਾਗੀ ਹਸਪੀਟਲ ਇਕੱਠੇ ਡੋਨੇਟ ਕੀਤਾ। ਬਹੁਤ ਅੱਛਾ ਹੈ।
ਤਾਂ ਖੂਨ ਮਹਾਦਾਨ ਹੁੰਦਾ ਹੈ, ਇਹ ਕਰਨਾ ਰਹਿਣਾ ਚਾਹੀਦਾ ਹੈਗਾ।
ਹਾਂਜੀ, ਹਾਂਜੀ।
ਕੀ ਨਾਮ ਹੈ ਸਰ ਤੁਹਾਡਾ?
ਗਗਨ ਅਗਰਵਾਲ।
ਕੀਤਾ ਕਿੱਦਾਂ ਦਾ ਲੱਗ ਰਿਹਾ ਹੈਗਾ ਔਰ ਖੂਨਦਾਨ ਕਿੰਨਾ ਮਹੱਤਵਪੂਰਨ ਹੈ?
ਬਹੁਤ ਜ਼ਿਆਦਾ ਵਧੀਆ ਲੱਗ ਰਿਹਾ। ਮਤਲਬ ਮੈਂ ਵਰਡਸ 'ਚ ਬਿਆਨ ਨਹੀਂ ਕਰ ਸਕਦੀ। ਜੇ ਆਪਣੇ ਥੋੜ੍ਹੇ ਜਿਹੇ ਖੂਨਦਾਨ ਦੇਣ ਨਾਲ ਜੇ ਕਿਸੇ ਦੀ ਜ਼ਿੰਦਗੀ ਬਚ ਸਕਦੀ ਹੈ, ਤਾਂ ਇਸ ਤੋਂ ਵੱਡੀ ਕੋਈ, ਜਿਹਨੂੰ ਕਹਿੰਦੇ ਹੁੰਦੇ ਆ, ਕੋਈ ਦਾਨ ਹੈ ਹੀ ਨਹੀਂ ਹੈ।
ਤਾਂ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ।
ਬਿਲਕੁਲ, ਬਿਲਕੁਲ। ਇਹ ਥੋੜ੍ਹੇ ਖੂਨ ਨਾਲ ਕੋਈ ਆਪਾਂ ਨੂੰ ਕੋਈ ਖਾਸ ਫਰਕ ਨਹੀਂ ਪੈਂਦਾ। ਅੱਗੇ ਤੋਂ ਅੱਗੇ ਵੱਧ ਕੇ ਸਭ ਨੂੰ ਇਸ 'ਤੇ ਕਦਮ ਰੱਖਣਾ ਚਾਹੀਦਾ ਹੈ।
ਤੇ ਮੈਮ, ਅੱਜ ਤੁਸੀਂ ਹਸਬੈਂਡ ਦੇ ਨਾਲ ਆਏ ਹੋ?
ਹਾਂਜੀ।
ਉਹ ਵੀ ਬਲੱਡ ਡੋਨੇਟ ਕਰ ਰਹੇ?
ਹਾਂਜੀ।
ਕੀ ਨਾਮ ਹੈ ਮੈਮ ਤੁਹਾਡਾ?
ਰਜਨੀ।
ਚਾਹਾਂਗਾ ਕਿ ਬੜੀ ਨੋਬਲ ਕਾਜ਼ ਹੈ, ਮਾਨਵਤਾ ਦੀ ਸੇਵਾ ਵਾਸਤੇ ਅੱਗੇ ਆਓ ਤੇ ਨਾਲੇ ਜੇ ਬਲੱਡ ਦੇਂਦੇ ਤਾਂ ਬੋਡੀ ਨੂੰ ਫਾਇਦਾ ਹੀ ਹੁੰਦਾ ਹੈ। ਇਹ ਆ ਨਾਲੇ ਪੁੰਨ ਤੇ ਨਾਲੇ ਫਲੀਆਂ, ਇਹ ਚੀਜ਼ ਕਹਿੰਦੇ ਇਹਦੇ ਤੇ ਹੁੰਦੀ ਹੈ। ਆਪਣੀ ਬਾਡੀ ਵਾਸਤੇ ਰੀਜੂਵਨੇਟ ਹੋ ਜਾਂਦੇ ਸੈੱਲਸ, ਆਪਣੇ ਨਵੇਂ ਬਣਦੇ ਹੈ, ਗਰੋਥ, ਬੰਦਾ ਜਵਾਨ ਰਹਿੰਦਾ ਹੈ ਤੇ ਸਕਿਨ ਵੀ ਬ੍ਰਾਈਟ ਹੁੰਦੀ ਹੈ। ਸਾਰੇ ਇਹਦੇ ਫਾਇਦੇ ਆ ਬਲੱਡ ਡੋਨੇਸ਼ਨ ਦੇ।
ਤਾਂ ਹਾਂ, ਯੂਥ ਨੂੰ ਵੀ ਅੱਗੇ ਆਉਣਾ ਚਾਹੀਦਾ ਹੈਗਾ।
ਬਿਲਕੁਲ, ਯੂਥ ਨੂੰ ਅੱਗੇ ਆ ਕੇ ਇਹ ਕੰਮ ਕਰਨਾ ਚਾਹੀਦਾ ਕਿਉਂਕਿ ਜਿਹੜੀ ਇੰਨੀ ਜਨਤਾ ਵੱਧ ਰਹੀ ਹੈ ਤੇ ਉਹਨਾਂ ਦੀ ਜਿਹੜੀ ਬਲੱਡ ਦੀ ਲੋੜ।
ਤੁਹਾਡਾ ਜਨਮ ਦਿਨ ਵੀ ਔਰ ਤੁਸੀਂ ਅੱਜ ਬਲੱਡ ਡੋਨੇਟ ਕਰ ਰਹੇ ਹੋ ਜੀ।
ਲੋਕੀ ਸਭ ਕੁਝ, ਬਹੁਤ ਕੁਝ ਦਾਨ ਕਰਦੇ ਜੀ, ਇਹ ਕੋਈ ਕੋਈ ਕਰਦਾ ਜੀ। ਮੇਰੀ ਤਮੰਨਾ ਸੀ ਮੈਂ ਬਰਥਡੇ ਵਾਲੇ ਦਿਨ ਖੂਨਦਾਨ ਕਰਨਾ ਹੈ ਔਰ ਅੱਜ ਕਲੱਬ ਨੇ ਇਸ ਚੀਜ਼ ਦਾ ਕੈਂਪ ਲਗਾਇਆ, ਮੈਨੂੰ ਬਹੁਤ ਖੁਸ਼ੀ ਹੋਈ। ਇਸ ਕਰਕੇ ਮੈਂ ਸਪੈਸ਼ਲ ਬਲੱਡ ਦਾਨ ਕਰਨ ਆਇਆ ਜੀ।
ਕੀ ਨਾਮ ਹੈ ਸਰ ਤੁਹਾਡਾ?
ਰੋਬਿਨ।
ਅੱਜ ਪਹਿਲੀ ਵਾਰੀ ਬਲੱਡ ਦੇ ਰਹੇ ਹੋ?
ਹਾਂਜੀ, ਹਾਂਜੀ।
ਕਿਵੇਂ ਦਾ ਲੱਗ ਰਿਹਾ?
I feel very good.
ਕੀ ਕਹਿਣਾ ਚਾਹੁੰਦੇ ਹੋ ਯੂਥ ਨੂੰ?
ਅਸੀਂ ਇਹੀ ਕਹਿਣਾ ਯੂਥ ਨੂੰ ਚਾਹੁੰਦੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਬਲੱਡ ਡੋਨੇਟ ਕੀਤਾ ਜਾਏ ਤੇ ਜਾਂ ਕਿ ਲੋਕਾਂ ਨੂੰ ਜ਼ਰੂਰਤ ਪੈਂਦੀ ਹੈ ਤਾਂ ਉਹਨਾਂ ਨੂੰ ਹੈਲਪ ਹੋ ਜਾਏ।
ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈ ਬਲੱਡ ਡੋਨੇਟ ਕਰਕੇ, ਪਹਿਲੀ ਵਾਰ ਮੈਂ ਕੀਤਾ ਤੇ ਮੈਂ ਬਾਕੀਆਂ ਨੂੰ ਵੀ ਅਪੀਲ ਕਰੂੰਗਾ ਕਿ ਸਾਰੇ ਬਲੱਡ ਡੋਨੇਟ ਕਰੋ ਤੇ
ਹੋਰ ਵੀ ਯੂਥ ਨੂੰ ਅੱਗੇ ਆਉਣਾ ਚਾਹੀਦਾ ਹੈਗਾ।
ਹਾਂਜੀ, ਸਾਰਿਆਂ ਨੂੰ ਜੋ 18 ਪਲੱਸ ਹੈ ਉਹਨਾਂ ਨੂੰ ਆਉਣਾ ਚਾਹੀਦਾ ਤੇ ਆਪਦਾ ਯੋਗਦਾਨ ਦੇਣਾ ਚਾਹੀਦਾ, ਇੱਥੇ ਆ ਕੇ ਬਲੱਡ ਦੇਣਾ ਚਾਹੀਦਾ ਤੇ ਮੈਂ
ਖੂਨ ਜਿਹੜੀ ਹੈ ਕਿਸੇ ਹਰ ਬੰਦੇ ਵਾਸਤੇ ਜਿਹੜੀ ਜ਼ਰੂਰਤ ਹੁੰਦੀ ਹੈ, ਖੂਨ ਦੀ ਲੋੜ ਹਰ ਬੰਦੇ ਨੂੰ ਹੁੰਦੀ ਹੈ।
ਪਹਿਲੀ ਵਾਰ ਦਿੱਤਾ ਹੈ, ਕੋਈ ਘਬਰਾਹਟ ਜਾਂ ਕੋਈ ਇਹੋ ਜਿਹਾ ਤਾਂ ਨਹੀਂ?
ਨਹੀਂ, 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 ਘਬਰਾਹਟ ਤਾਂ ਨਹੀਂ ਹੋਈ, ਬਸ ਠੀਕ। ਉਹ ਤਾਂ ਇੱਕ ਦੋ ਦਿਨ, 24 ਟੂ 48 ਆਵਰਸ 'ਚ ਸਾਰਾ ਬਲੱਡ ਰੀਜਨਰੇਟ ਹੋ ਜਾਏਗਾ ਬਾਡੀ 'ਚ।
ਵਿਸ਼ਵ ਬਲੱਡ ਡੋਨਰ ਦਿਵਸ ਸਾਰੀ ਦੁਨੀਆ 'ਚ ਮਨਾਇਆ ਜਾ ਰਿਹਾ ਹੈ। ਉਸੇ ਕੜੀ 'ਚ ਅੱਜ ਫਿਰੋਜ਼ਪੁਰ ਪ੍ਰੈਸ ਕਲੱਬ ਔਰ ਮਯੰਕ ਫਾਊਂਡੇਸ਼ਨ ਨੇ ਇੱਕ ਇਸ ਯੱਗ ਵਿੱਚ ਆਪਣੀ ਆਹੂਤੀ ਪਾਉਣ ਦਾ ਪ੍ਰੋਗਰਾਮ ਬਣਾਇਆ ਸੀ। ਤੋ ਸਿਵਲ ਹਸਪਤਾਲ ਦਾ ਜਿਹੜਾ ਬਲੱਡ ਬੈਂਕ ਹੈ, ਉਹਨਾਂ ਦੀ ਟੀਮ ਸਾਡੇ ਨਾਲ ਇੱਥੇ ਅੱਜ ਆਈ ਹੋਈ ਹੈ ਔਰ ਹੁਣ ਤੱਕ ਅਸੀਂ ਤਕਰੀਬਨ 50 ਦੇ ਕਰੀਬ ਬਲੱਡ ਯੂਨਿਟਸ ਕਲੈਕਟ ਕਰ ਚੁੱਕੇ ਹਾਂ। ਅੱਜ ਦੁਪਹਿਰ ਦੇ 3 ਵਜੇ ਤੱਕ ਇਹ ਬਲੱਡ ਡੋਨੇਸ਼ਨ ਕੈਂਪ ਚੱਲੇਗਾ ਔਰ ਮੈਂ ਸਭ ਨੂੰ ਸੰਦੇਸ਼ ਦੇਣਾ ਹੈ ਕਿ ਜਿਹੜਾ ਬਲੱਡ ਹੈ, ਇਹ ਬਹੁਤ ਜਲਦੀ ਆਪਣੀ ਬਾਡੀ 'ਚ ਰੀਕ੍ਰੀਏਟ ਹੋ ਜਾਂਦਾ ਹੈ। ਇਸ ਕਰਕੇ ਜਿਹੜਾ ਹੈਲਦੀ ਹਿਊਮਨ ਬੀਇੰਗ ਹੈ, 18 ਸਾਲ ਤੋਂ ਉੱਪਰ ਜਿਹਦੀ ਏਜ ਹੈ, ਕੋਈ ਜਿਸ ਨੂੰ ਮਤਲਬ ਕੋਈ ਬਿਮਾਰੀ ਨਹੀਂ ਹੈ, ਕੋਈ ਮੈਡੀਸਿਨ ਨਹੀਂ ਖਾਂਦਾ, ਉਹ ਬੇਝਿਜਕ ਆਪਣਾ ਜਿਹੜਾ ਬਲੱਡ ਡੋਨੇਟ ਕਰ ਸਕਦਾ ਹੈ ਔਰ ਇਹਦੇ ਨਾਲ ਤੁਸੀਂ ਇੱਕ ਅਲੱਗ ਹੀ ਸਕੂਨ ਪ੍ਰਾਪਤ ਕਰੋਗੇ।
ਖੂਨਦਾਨ ਮਹਾਦਾਨ, ਇਹ ਸਾਡੇ ਪੁਰਾਣੇ ਵੇਦਾਂ 'ਚ ਸਾਰਿਆਂ 'ਚ ਲਿਖਿਆ ਗਿਆ ਕਿ ਖੂਨਦਾਨ ਜਿਹੜਾ ਹੈ ਉਹ ਸਭ ਤੋਂ ਵਧੀਆ ਦਾਨ ਹੈ ਔਰ ਦਾਨ ਇਹ ਜ਼ਰੂਰਤ ਜਿਹੜੀ ਹੈ ਇਸ ਦੀ ਬਹੁਤ ਜ਼ਿਆਦਾ ਹੈ। ਔਰ ਅੱਜ ਅਸੀਂ ਪ੍ਰੈਸ ਕਲੱਬ ਦੇ ਵਿੱਚ ਮਯੰਕ ਫਾਊਂਡੇਸ਼ਨ ਦੇ ਨਾਲ ਮਿਲ ਕੇ ਰਕਤਦਾਨ ਦਾ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਹੈ। ਔਰ ਅਸੀਂ ਜਿਹੜਾ ਜਿਸ ਤੇ ਪੱਤਰਕਾਰਤਾ ਦੇ ਨਾਲ ਜਿੱਥੇ ਪੱਤਰਕਾਰ ਵੀਰ ਜਿਹੜੇ ਹੈ ਉਹ ਸਮਾਜ ਵਿਰੋਧੀ ਜਿਹੜੇ ਵੀ ਹੈ ਉਹਨਾਂ ਨੂੰ ਚੀਜ਼ਾਂ ਨੂੰ ਸਾਹਮਣੇ ਲੈ ਕੇ ਆਉਂਦੇ ਆ, ਉਸ ਤਰ੍ਹਾਂ ਅਸੀਂ ਹੁਣ ਸਮਾਜ ਸੇਵੀ ਦੇ ਰੂਪ ਦੇ ਵਿੱਚ ਵੀ ਕੰਮ ਕਰਨਾ ਚਾਹੁੰਦੇ ਹਾਂ। ਔਰ ਅਸੀਂ ਮਯੰਕ ਫਾਊਂਡੇਸ਼ਨ ਜਿਹੜੇ ਪੁਰਾਣੇ ਸਮੇਂ ਤੋਂ ਕਾਫੀ ਦੇਰ ਤੋਂ ਰਕਤਦਾਨ ਤੇ ਹੋਰ ਕਈ ਸਮਾਜ ਸੇਵੀ ਦੇ ਕੰਮਾਂ ਦੇ ਵਿੱਚ ਬੜਾ ਸਹਿਯੋਗ ਦਿੰਦੇ ਆ, ਉਹਨਾਂ ਨੂੰ ਨਾਲ ਲੈ ਕੇ ਅਸੀਂ ਵੀ ਸਮਾਜ ਸੇਵਾ ਦੇ ਵਿੱਚ ਅੱਜ ਆਏ ਹਾਂ। ਔਰ 50 ਤੋਂ ਉੱਪਰ ਜਿਹੜੇ ਅੱਜ ਜਿਹੜੇ ਡੋਨਰ ਹੈ ਉਹਨਾਂ ਨੇ ਰਕਤਦਾਨ ਕਰ ਚੁੱਕੇ ਹੈ ਔਰ ਉਮੀਦ ਹੈ ਕਿ 100 ਤੋਂ ਉੱਪਰ ਜਿਹੜੇ ਅੱਜ ਸਾਡੇ ਡੋਨਰ ਹੈ ਉਹ ਅੱਜ ਇੱਥੇ ਪਹੁੰਚਣਗੇ। ਔਰ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਜਿਹੜੇ ਇੱਥੇ ਖੂਨਦਾਨ ਦੇਣ ਦੇ ਲਈ ਪਹੁੰਚੇ ਹੈ। ਔਰ ਉੱਥੇ ਹੀ ਮੈਂ ਆਪਣੇ ਪ੍ਰੈਸ ਕਲੱਬ ਦੇ ਸਾਰੇ ਬਾਡੀ ਮੈਂਬਰਾਂ ਦਾ, ਜਿਹੜੇ ਦੂਜੇ ਮੈਂਬਰ ਹੈ ਉਹਨਾਂ ਦਾ ਤੇ ਮਯੰਕ ਫਾਊਂਡੇਸ਼ਨ ਦੇ ਸਾਰੇ ਮੈਂਬਰਾਂ ਦਾ ਔਰ ਉਚੇਚੇ ਤੌਰ ਤੇ ਕਈ ਇੱਥੇ ਸਾਡੇ ਸ਼ਹਿਰ ਦੇ ਐਮਸੀ ਵੀ ਬੜੇ ਪਹੁੰਚੇ ਹੈ ਔਰ ਉਹ ਖੁਦ ਖੂਨਦਾਨ ਕਰ ਰਹੇ ਹੈ। ਮੈਂ ਉਹਨਾਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।